ਮਿੱਤਰੋ, ਆਪਣੀ ਨਾ ਜ਼ਮੀਨ ਵੀ ਫੁੱਲ ਭਾਰੀ ਹੁੰਦੀ ਆ ਤੇ ਸੁੱਖ ਨਾਲ ਕਣਕ ਤਾਂ ਬਹੁਤ ਹੀ ਜ਼ਿਆਦਾ ਭਾਰੀ ਹੁੰਦੀ ਆ, ਐਂ ਪੂਰੀ ਜੰਮੀ ਪਈ ਹੁੰਦੀ ਆ। ਪਰੰਤੂ ਫੇਰ ਵੀ ਆਪਣੀ ਕਣਕ ਦਾ ਝਾੜ ਘਟ ਜਾਵੇ ਤਾਂ ਕਿਸਾਨ ਨੂੰ ਟੈਨਸ਼ਨ ਤਾਂ ਹੋਣੀ ਹੀ ਹੋਣੀ ਆ। ਯਾਰ ਜ਼ਮੀਨ ਵੀ ਫੁੱਲ ਭਾਰੀ, ਪਾਣੀ ਵੀ ਫੁੱਲ ਚੰਗਾ, ਸੁੱਖ ਨਾਲ ਇਸ ਵਾਰ ਤਾਂ ਨਹਿਰੀ ਪਾਣੀ ਜ਼ਿਆਦਾ ਲਾਇਆ ਤੇ ਕਣਕ ਵੀ ਫੁੱਲ ਚੰਗੀ, ਦੇਖਣ 'ਚ ਤਾਂ ਬਾਹਲਾ ਜੰਮ ਬਾਹਲੀ ਜ਼ਿਆਦਾ ਸੋਹਣੀ, ਫੇਰ ਵੀ ਝਾੜ ਘੱਟ ਜੇ ਤਾਂ ਦੋਸਤੋ ਇਸ ਦਾ ਇੱਕੋ ਇੱਕ ਕਾਰਨ ਹੁੰਦਾ, ਕਣਕ ਨੂੰ ਲਾਇਆ ਲਾਸਟ ਪਾਣੀ। ਚੰਗੇ ਚੰਗੇ ਕਿਸਾਨਾਂ ਤੋਂ ਇਹ ਗਲਤੀਆਂ ਹੋ ਜਾਂਦੀਆਂ। ਹੁਣ ਦੋਸਤੋ ਇਹ ਲਾਸਟ ਪਾਣੀ ਝਾੜ ਕਿਵੇਂ ਘਟਾਉਂਦਾ, ਸੁਣ ਲਓ ਫਿਰ। ਹੁਣ ਦੋਸਤੋ ਜੇਕਰ ਆਪਣੀ ਕਣਕ ਚੰਗੀ ਆ, ਬਹੁਤ ਜ਼ਿਆਦਾ ਭਾਰੀ ਆ, ਆਪਾਂ ਪਾਣੀ ਕਣਕ ਨੂੰ ਅਗੇਤਾ ਬੰਦ ਕਰਤਾ, ਯਾਰ ਕਣਕ ਆਪਣੀ ਡਿੱਗ ਨਾ ਪਵੇ, ਤਾਂ ਵੀ ਆਪਣਾ ਝਾੜ ਘਟੂਗਾ, ਕਣਕ ਨੂੰ ਸੋਕਾ ਲੱਗ ਜਾਂਦਾ। ਤੇ ਮੈਂ ਤੁਹਾਨੂੰ ਇੱਕੋ ਰਾਏ ਦਿੰਦਾ, ਸੋਕਾ ਲੱਗਣ ਤੋਂ ਚੰਗਾ ਕਿ ਪਾਣੀ ਲਾ ਦਿੱਤਾ ਜਾਵੇ, ਕਿਉਂਕਿ ਦੋਸਤੋ ਪਾਣੀ ਲਾਉਣ ਤੋਂ ਬਾਅਦ ਜੇਕਰ ਆਪਣੀ ਕਣਕ ਟੇਢੀ ਵੀ ਹੁੰਦੀ ਹੈ ਤਾਂ ਵੀ ਆਪਣੀ ਕਣਕ ਦਾ ਝਾੜ ਵਧੀਆ ਆਊਗਾ। ਬਸ ਸ਼ਰਤ ਮੌਸਮ ਕਰਕੇ ਨਾ ਡਿੱਗੇ, ਕਿਉਂਕਿ ਮੌਸਮ ਕਰਕੇ ਡਿੱਗੀ ਕਣਕ ਦਾ ਝਾੜ ਹੀ ਘਟਦਾ ਹੁੰਦਾ ਗਾ। ਇਸ ਕਰਕੇ ਸੋਕਾ ਲਵਾਉਣ ਨਾਲ ਚੰਗਾ ਕਿ ਪਾਣੀ ਸਹੀ ਸਮੇਂ 'ਤੇ ਲਾਇਆ ਜਾਵੇ। ਹੁਣ ਇੱਕ ਕਾਰਨ ਹੋਰ ਆ, ਹੁਣ ਆਪਣੇ ਅਕਸਰ ਕਿਸਾਨ ਵੀਰ ਪਤਾ ਕੀ ਕਰਦੇ ਆ, ਜਾਂ ਤਾਂ ਰਾਤ ਨੂੰ ਪਾਣੀ ਦੀ ਵਾਰੀ ਹੁੰਦੀ ਆ, ਜਾਂ ਫਿਰ ਮੋਟਰ ਛੱਡ ਕੇ ਸੌਂ ਜਾਂਦੇ ਆ, ਭੁੱਲ ਹੀ ਜਾਂਦੇ ਆ, ਚੱਲ ਪਈ ਜਾਂਦੇ। ਹੁਣ ਇਹ ਝੋਨਾ ਥੋੜ੍ਹਾ ਹੀ ਆ ਯਾਰ, ਲਾਸਟ ਪਾਣੀ ਆ, ਕਣਕ ਪੱਕਣ ਕਿਨਾਰੇ ਆ। ਹੁਣ ਜੇਕਰ ਆਪਾਂ ਫੁੱਲ ਭਰ ਕੇ ਪਾਣੀ ਲਾਤਾ ਤਾਂ ਵੀ ਆਪਣਾ ਝਾੜ ਘਟੂਗਾ। ਤੁਸੀਂ ਦੇਖੋ ਜਿੱਥੇ ਪਾਣੀ 2-3 ਦਿਨ ਖੜ੍ਹਾ ਰਹਿੰਦਾ ਨਾ, ਉੱਥੇ ਕਣਕ ਛੇਤੀ ਆਉਂਦੀ ਹੈਗੀ, ਛੇਤੀ ਰੰਗ ਬਦਲਦੀ ਆ। ਛੇਤੀ ਰੰਗ ਬਦਲੂਗੀ ਤਾਂ ਦਾਣੇ ਉਹਦੇ ਹੌਲੇ ਹੋਣਗੇ। ਜੇਕਰ ਪਾਣੀ ਜ਼ਿਆਦਾ ਟਾਈਮ ਹੀ ਖੜ੍ਹਾ ਰਹਿੰਦਾ ਤਾਂ ਫਿਰ ਕਈ ਵਾਰ ਕਣਕ ਆਪਣੀ ਜੀਰਾ ਵੀ ਬਣ ਜਾਂਦੀ ਆ। ਇਸ ਲਈ ਦੋਸਤੋ ਇਸ ਸਮੇਂ ਕਣਕ ਨੂੰ ਪਾਣੀ ਹਲਕਾ ਲਾਓ, ਪਤਲਾ ਪਤਲਾ, ਬਸ ਉੱਪਰ ਹੀ ਮਸਾਂ। ਜੇਕਰ ਥੋੜ੍ਹੀ ਜਿਹੀ ਜ਼ਿਆਦਾ ਭਰ ਜਾਂਦੀ ਆ ਤਾਂ ਬਸ ਵੱਟ ਵੱਢ ਦਿਓ, ਦੂਜੇ ਕਿਆਰੇ ਛੱਡ ਦਿਓ। ਯਾਨੀ ਕਿ ਪਾਣੀ ਖੜਾਉਣਾ ਨਹੀਂ ਆਪਾਂ, ਆਪਾਂ ਬਸ ਪਤਲਾ ਪਤਲਾ ਲਾਉਣਾ ਤਾਂ ਕਿ ਆਪਣੀ ਕਣਕ ਦੇ ਵਿੱਚ ਗਿੱਲ ਰਹੇ। ਹੁਣ ਇੱਕ ਕਾਰਨ ਸਾਹਮਣੇ ਹੋਰ ਆਉਂਦਾ ਗਾ, ਆਪਣੀ ਕਣਕ ਦਾ ਝਾੜ ਹੁਣ ਕਿਵੇਂ ਘਟਦਾ। ਹੁਣ ਆਪਾਂ ਅਕਸਰ ਦੇਖਦੇ ਨਾ ਕਿ ਕਣਕ ਨੂੰ ਕਿਸਾਨ ਵੀਰ ਲਾਸਟ ਪਾਣੀ ਲਾਉਂਦਾ, ਜਿਵੇਂ ਜਿਵੇਂ ਪਾਣੀ ਲਾਉਂਦਾ ਜਾਂਦਾ ਉਵੇਂ ਉਵੇਂ ਕਣਕ ਵਿਛਦੀ ਜਾਂਦੀ ਆ। ਤੇ ਇਸ ਦਾ ਕਾਰਨ ਹੁੰਦਾ ਕਿ ਲੇਟ ਪਾਣੀ ਲਗਾ ਦਿੱਤਾ, ਆਪਣੀ ਕਣਕ ਹੇਠੋਂ ਚਿੱਟੀ ਹੋ ਚੁੱਕੀ ਹੈ, ਜਿਸ ਕਰਕੇ ਜਦੋਂ ਆਪਾਂ ਪਾਣੀ ਹੁਣ ਲਾਸਟ ਲਾਉਂਦੇ ਹਾਂ, ਉੱਪਰ ਹੁੰਦਾ ਭਾਰ ਤੇ ਕਣਕ ਪਿੱਛੇ ਲਿੜਦੀ ਤੁਰੀ ਜਾਂਦੀ ਆ। ਤਾਂ ਦੋਸਤੋ ਇਸ ਲਈ ਚੰਗਾ ਕਿ ਗਿੱਲੇ ਨੱਕੇ ਹੀ ਪਾਣੀ ਲਾਇਆ ਜਾਵੇ। ਜੇਕਰ ਜ਼ਿਆਦਾ ਸੁਕਾਉਂਗੇ ਤਾਂ ਆਪਣੀ ਕਣਕ ਡਿੱਗੂਗੀ ਹੀ ਡਿੱਗੂਗੀ। ਹੁਣ ਇੱਕ ਕਾਰਨ ਹੋਰ ਆਉਂਦਾ ਆਪਣੀ ਕਣਕ ਦਾ ਝਾੜ ਘਟਣ ਦਾ, ਜੋ ਕਿ ਮੇਨ ਆ, ਆਪਣੇ ਕਿਸਾਨ ਵੀ ਰੀਸ ਬਹੁਤ ਕਰਦੇ ਆ। ਹੁਣ ਰੀਸੋ ਰੀਸੀ ਪਾਣੀ ਲਾਈ ਜਾਣਗੇ, ਰੀਸੋ ਰੀਸੀ ਪਾਣੀ ਛੱਡ ਦੇਣਗੇ। ਯਾਰ ਸਾਡੇ ਗੁਆਂਢੀ ਨੇ ਪਾਣੀ ਛੱਡਤਾ, ਮੈਂ ਵੀ ਛੱਡ ਦੂੰਗਾ। ਯਾਰ ਸਾਡਾ ਰਿਸ਼ਤੇਦਾਰ ਹਜੇ ਪਾਣੀ ਲਾਈ ਜਾਂਦਾ, ਮੈਂ ਵੀ ਲਾਉਣਾ ਗਾ। ਹੁਣ ਦੋਸਤੋ ਜ਼ਮੀਨ ਦਾ ਬਹੁਤ ਅੰਤਰ ਹੁੰਦਾ। ਹੁਣ ਜਿੱਥੇ ਡਾਕਰ ਜ਼ਮੀਨ ਆ, ਭਾਰੀ ਜ਼ਮੀਨ ਆ, ਉਹ ਤਾਂ ਚੱਲ ਛੱਡਦੀ ਨਹੀਂ, ਤੇ ਦੂਜੇ ਪਾਸੇ ਇੱਕ ਹੁੰਦੀ ਆ ਰੇਤਲੀ ਜ਼ਮੀਨ, ਤੇ ਜਿੱਥੇ ਪਾਣੀ ਕਿ ਆਪਾਂ ਨੂੰ ਲਾਉਣਾ ਹੀ ਪੈਂਦਾ। ਇਸ ਕਰਕੇ ਦੋਸਤੋ ਆਪਣੀ ਜ਼ਮੀਨ ਦੇਖੋ, ਭਾਰੀ ਆ ਜਾਂ ਮਾੜੀ ਆ, ਪਾਣੀ ਕਿਹੋ ਜਿਹਾ, ਚੰਗਾ ਜਾਂ ਮਾੜਾ, ਨਹਿਰੀ ਪਾਣੀ ਲੱਗਦਾ ਕਿ ਨਹੀਂ, ਉਸ ਮੁਤਾਬਿਕ ਆਪਣੀ ਜ਼ਮੀਨ ਦੇਖ ਕੇ ਪਾਣੀ ਲਗਾਓ, ਕਿਸੇ ਦੇ ਪਿੱਛੇ ਨਾ ਲੱਗੋ। ਹੁਣ ਦੋਸਤੋ ਕਾਫੀ ਸਾਰੇ ਕਾਰਨ ਹੋ ਗਏ ਆਪਣੀ ਕਣਕ ਦੇ ਝਾੜ ਘਟਣ ਦੇ। ਹੁਣ ਤੁਸੀਂ ਦੇਖੋ, ਨਿਗਾਹ ਮਾਰੋ, ਤੁਸੀਂ ਗਲਤੀ ਕਿੱਥੇ ਕਰਦੇ ਹੋ। ਤਾਂ ਦੋਸਤੋ ਮੈਂ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਿਚਲੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੰਗੀ ਲੱਗੇ ਤਾਂ ਆਪਣੇ ਹੋਰ ਯਾਰਾਂ ਮਿੱਤਰਾਂ ਨਾਲ, ਖਾਸ ਕਰਕੇ ਕਿਸਾਨਾਂ ਨਾਲ ਸ਼ੇਅਰ ਜ਼ਰੂਰ ਕਰੋ। ਧੰਨਵਾਦ ਦੋਸਤੋ।